ਵਾਹਿਗੁਰੂ ਜੀ ਕੀ ਫਤਿਹ। ਸੋ ਸਭ ਤੋਂ ਪਹਿਲਾਂ ਧੰਨਵਾਦ ਸਮੂਹ ਸੰਗਤ ਦਾ, ਜੋ ਗੁਰਦੁਆਰਾ ਸਾਹਿਬ ਨਤਮਸਤਕ ਹੁੰਦੇ ਹਨ, ਅਤੇ ਧੰਨਵਾਦ ਭਾਈ ਗੋਬਿੰਦ ਸਿੰਘ ਜੀ ਦਾ, ਜਿਨ੍ਹਾਂ ਨੇ ਸਮੇਂ ਤੋਂ ਸਮਾਂ ਕੱਢ ਕੇ।
ਬਾਬਾ ਜੀ, ਆਹ ਮਾਈਕ ਵੀ ਦੇ ਦਿਓ, ਮਾੜਾ ਲਵੇ ਲਾ ਲਿਓ ਮਾਈਕ ਦੂਜਾ।
ਸੋ ਇੱਕ ਬਾਬਾ ਅਤਰ ਸਿੰਘ ਜੀ ਬਾਰੇ ਥੋੜ੍ਹੀ ਜਿਹੀ ਮੈਂ ਕਵਿਤਾ ਲਿਖੀ ਹੈ, ਸੋ ਉਸ ਦੇ ਬੋਲ ਪੇਸ਼ ਹਨ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਔਨ ਕਰ ਦੇ, ਮਾਈਕ ਔਨ ਕਰ ਦੇ ਪਹਿਲਾਂ।
ਮਾਲਵੇ ਦੀ ਰੂਹਾਨੀ
ਇੱਧਰ ਮਾਈਕ ਔਨ ਕਰ ਦੇ, ਕੌਣ?
ਸੰਤ ਬਾਬਾ ਅਤਰ ਸਿੰਘ ਜੀ ਨੇ ਭਾਗ ਹੈ ਲਗਾਏ ਨੇ।
ਤਾਹਾਂ ਨੂੰ, ਤਾਹਾਂ ਨੂੰ, ਤਾਹਾਂ ਨੂੰ ਕਰ ਦੇ।
ਮਾਲਵੇ ਦੀ ਰੂਹਾਨੀ ਧਰਤੀ ਨੂੰ ਸੰਤ ਬਾਬਾ ਅਤਰ ਸਿੰਘ ਜੀ ਨੇ ਭਾਗ ਹੈ ਲਗਾਏ ਨੇ। ਜਨਮ ਲਿਆ ਚੀਮਾ ਸਾਹਿਬ ਵਿੱਚ ਮਾਤਾ ਭੋਲੀ ਕੌਰ ਜੀ ਦੀ ਕੁੱਖ ਵਿੱਚੋਂ, ਪਿਤਾ ਕਰਮ ਸਿੰਘ ਜੀ ਦੇ ਘਰ ਨੂੰ ਚਾਰ ਚੰਨ ਹੈ ਲਗਾਏ ਨੇ। ਜਨਮ ਲਿਆ ਚੀਮਾ ਸਾਹਿਬ ਵਿੱਚ ਮਾਤਾ ਭੋਲੀ ਕੌਰ ਜੀ ਦੀ ਕੁੱਖੋਂ, ਪਿਤਾ ਕਰਮ ਸਿੰਘ ਜੀ ਦੇ ਘਰ ਨੂੰ ਚਾਰ ਚੰਨ ਹੈ ਲਗਾਏ ਨੇ। ਮਾਲਵੇ ਦੀ ਰੂਹਾਨੀ ਧਰਤੀ ਨੂੰ ਸੰਤ ਬਾਬਾ ਅਤਰ ਸਿੰਘ ਜੀ ਨੇ ਭਾਗ ਹੈ ਲਗਾਏ ਨੇ। ਮਾਲਵੇ ਦੀ ਰੂਹਾਨੀ ਧਰਤੀ ਨੂੰ। ਪਹਿਲਾਂ ਸੰਤ ਤੇਜਾ ਸਿੰਘ ਜੀ ਨੂੰ ਉਚੇਰੀ ਵਿੱਦਿਆ ਲਈ ਵਿਦੇਸ਼ ਵੱਲ ਘੱਲਿਆ ਸੀ। ਪਹਿਲਾਂ ਸੰਤ ਤੇਜਾ ਸਿੰਘ ਜੀ ਨੂੰ ਉਚੇਰੀ ਵਿੱਦਿਆ ਲਈ ਵਿਦੇਸ਼ ਲਈ ਘੱਲਿਆ ਸੀ। ਫਿਰ ਸੰਤ ਬਾਬਾ ਸਿੰਘ ਜੀ ਨੇ ਮਸਤੂਆਣਾ ਸਾਹਿਬ ਕਾਲਜ ਹੈ ਬਣਾਏ ਨੇ। ਫਿਰ ਬਾਬਾ ਅਤਰ ਸਿੰਘ ਜੀ ਨੇ ਮਸਤੂਆਣਾ ਸਾਹਿਬ ਕਾਲਜ ਹੈ ਬਣਾਏ ਨੇ। ਮਾਲਵੇ ਦੀ ਰੂਹਾਨੀ ਧਰਤੀ ਨੂੰ ਸੰਤ ਬਾਬਾ ਅਤਰ ਸਿੰਘ ਜੀ ਨੇ ਭਾਗ ਹੈ ਲਗਾਏ ਨੇ, ਭਾਗ ਹੈ ਲਗਾਏ ਨੇ।
ਰਹਿੰਦੀ ਦੁਨੀਆ ਤੱਕ ਸੰਤ ਜੀ ਅਮਰ ਰਹਿਣਗੇ, ਰਹਿੰਦੀ ਦੁਨੀਆ ਤੱਕ ਸੰਤ ਜੀ ਅਮਰ ਰਹਿਣਗੇ। ਸੰਤ ਸਭ ਕਾਇਨਾਤ ਦੇ ਸਿਰ ਉੱਪਰ ਹਮੇਸ਼ਾ ਹੱਥ ਰਹਿਣਗੇ, ਸਭ ਕਾਇਨਾਤ ਦੇ ਉੱਪਰ ਹਮੇਸ਼ਾ ਹੱਥ ਰਹਿਣਗੇ। ਤਾਂ ਹੀ ਸਭਨਾਂ ਦੇ ਦਿਲਾਂ ਵਿੱਚ ਸੰਤ ਜੀ ਛਾਏ ਨੇ, ਤਾਂ ਹੀ ਸਭਨਾਂ ਦੇ ਦਿਲਾਂ ਵਿੱਚ ਸੰਤ ਜੀ ਛਾਏ ਨੇ। ਮਾਲਵੇ ਦੀ ਰੂਹਾਨੀ ਧਰਤੀ ਨੂੰ ਸੰਤ ਬਾਬਾ ਅਤਰ ਸਿੰਘ ਜੀ ਨੇ ਭਾਗ ਹੈ ਲਗਾਏ ਨੇ, ਮਾਲਵੇ ਦੀ ਰੂਹਾਨੀ ਧਰਤੀ ਨੂੰ। ਸਭਨਾਂ ਦੇ ਦਿਲਾਂ ਦੀਆਂ ਸੰਤ ਜੀ ਜਾਣਨ ਵਾਲੇ, ਸਭਨਾਂ ਦੇ ਦਿਲਾਂ ਦੀਆਂ ਸੰਤ ਜੀ ਜਾਣਨ ਵਾਲੇ, ਸਭਨਾਂ ਨੂੰ ਇੱਕੋ ਨਜ਼ਰ ਨਾਲ ਪਛਾਣਨ ਵਾਲੇ, ਸਭਨਾਂ ਨੂੰ ਇੱਕੋ ਨਜ਼ਰ ਨਾਲ ਪਛਾਣਨ ਵਾਲੇ। Jaspal changal ਵਾਲੇ ਦੇ ਮੂੰਹੋਂ ਮੰਗੇ ਬੋਲ ਹੈ ਪੁਗਾਏ ਨੇ, Jaspal changal ਵਾਲੇ ਦੇ ਮੂੰਹੋਂ ਮੰਗੇ ਬੋਲ ਹੈ ਪੁਗਾਏ ਨੇ। ਮਾਲਵੇ ਦੀ ਰੂਹਾਨੀ ਧਰਤੀ ਨੂੰ ਸੰਤ ਬਾਬਾ ਅਤਰ ਸਿੰਘ ਜੀ ਨੇ ਭਾਗ ਹੈ ਲਗਾਏ ਨੇ, ਮਾਲਵੇ ਦੀ ਰੂਹਾਨੀ ਧਰਤੀ ਨੂੰ ਸੰਤ ਬਾਬਾ ਅਤਰ ਸਿੰਘ ਜੀ ਨੇ ਭਾਗ ਹੈ ਲਗਾਏ ਨੇ, ਮਾਲਵੇ ਦੀ ਰੂਹਾਨੀ ਧਰਤੀ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੂਹ ਸੰਗਤ ਦਾ ਬਹੁਤ ਬਹੁਤ ਧੰਨਵਾਦ ਅਤੇ ਭਾਈ ਗੋਬਿੰਦ ਸਿੰਘ ਜੀ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।